ਕੁਲਵਿੰਦਰ ਸਿੰਘ ਡਾਂਗ ਲਈ ਕਿੱਧਰ ਆ ਗਏ? ਕੀ ਕੀਤਾ?
ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਖੜ ਜਾ ਮੈਂ ਫਿਲਮ ਸਿਨੇਮੈਟਿਕ ਵਿਊ ਲੈ ਕੇ ਦਿਖਾਵਾਂ।
ਗਗਨ ਦਾ ਫਤਿਹ।
ਮੈਂ ਮੈਂ ਤੁਹਾਨੂੰ ਸਾਰਿਆਂ ਨੂੰ ਪਤਾ ਨਾ ਵੀ ਅਸੀਂ ਪਾਰਟੀ ਮੇਕਅਪ ਲੱਭ ਰਹੇ ਸੀਗੇ ਤੇ ਸਾਨੂੰ ਲੱਭ ਚੁੱਕਿਆ ਏ ਤੇ ਤੁਸੀਂ ਸਾਰੇ ਜਣੇ ਰਿਵਿਊ ਦਿਓ।
ਹਾਂ। ਪਾਰਟੀ ਮੇਕਅਪ. ਪਾਰਟੀ ਮੇਕਅਪ ਕੀਤਾ ਵੀ ਕਿੰਨੇ ਆਹ ਵਾਲੇ ਮਾਸਟਰ ਨੇ।
ਠੀਕ ਹੈ? ਖੜ ਜਾਓ ਯਾਰ।
ਗਗਨ ਤੁਹਾਨੂੰ ਪਤਾ ਹੀ ਸੋਹਣਾ ਜਿਹਾ ਆਪਣਾ ਫੇਸ ਦਿਖਾਏਗੀ।
1 2 ਅਮਨ ਧਿਆਨ ਜਿਹਾ ਸ਼ਾਟ ਲਈ ਜਾਣਾ।
ਚਲੋ। ਓ my god too much
ਆਜੋ ਨਹੀਂ ਦਿਖਾ ਕੇ ਆਉਣਾ ਆਜੋ ਆਜੋ ਆਜੋ
ਓ ਮਾਈ ਗॉड
ਅਸੀਂ ਇਦਾਂ ਦਾ ਹੀ ਮੇਕਅਪ ਭਾਲਦੇ ਹਾਂ ਨਿਊਡ ਜਿਹਾ ਜਿਹੜਾ ਜ਼ਿਆਦਾ ਲੱਗੇ ਨਾ।
ਆਜੋ ਆਜੋ
ਜਿਹੜਾ ਮੇਕਅਪ ਲੱਗੇ ਵੀ ਨਾ ਕਿ ਮੇਕਅਪ ਕੀਤਾ ਹੋਇਆ ਹੈ ਤੇ।
ਜਿਹੜਾ ਜ਼ਿਆਦਾ ਲੱਗੇ ਨਾ ਵੀ ਮੂੰਹ ਤੇ ਮੇਕਅਪ ਕੀਤਾ ਏ। ਇਦਾਂ ਦਾ ਹੀ ਮੇਕਅਪ ਚਾਹੀਦਾ ਸੀ ਬਹੁਤ I love it I love it
ਕਿੰਨਾ ਸੋਹਣਾ ਮੇਕਅਪ ਕੀਤਾ ਗਗਨ ਦਾ। ਤੇ ਜਿਹੜਾ ਅਸੀਂ ਮੇਕਅਪ ਮਾਸਟਰ ਰੱਖਿਆ ਨਾ, ਉਹ ਨਵਾਂ ਹੀ ਅਸੀਂ ਹਾਇਰ ਕੀਤਾ। ਹੈ? ਹਾਂ, ਮੈਂ ਸਾਂਭਦੇ ਆ ਸਾਂਭਦੇ ਸਾਂਭਦੇ ਇੱਕ ਮਿੰਟ।
ਹੁਣ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ।
ਸਾਨੂੰ ਕਿਤੇ ਵੀ ਹੁਣ ਬਾਹਰ ਨਹੀਂ ਜਾਣ ਦੀ ਲੋੜ, ਸਾਨੂੰ ਕੋਈ ਸਲੂਨ 'ਚ ਵਧੀਆ ਮਾਸਟਰ ਨਹੀਂ ਲੱਭਣ ਦੀ ਲੋੜ ਵੀ ਮੇਕਅਪ ਵਾਲਾ ਆਰਟਿਸਟ ਸਾਨੂੰ ਲੱਭ ਗਿਆ।
ਹਾਏ ਹੋਏ।
ਕਿੰਨਾ ਸੋਹਣਾ ਤਾਂ ਮੂੰਹ ਨਾ।
ਫਤਿਹ ਨੇ ਕੀਤਾ ਪਤਾ।
ਵਾਹਿਗੁਰੂ।
ਗਗਨ ਘੁਮਾ ਮੂੰਹ ਮਾੜਾ ਜਿਹਾ। ਆਈਬ੍ਰੋ ਵੀ ਲਾਤੇ ਗਗਨ ਤੇਰੇ।
Very light blusher I love it Ooh, I love it.
ਓਏ। ਫਤਿਹ, ਉਹ ਫਤਿਹ।
ਬਹੁਤ ਸੋਹਣਾ ਮੇਕਅਪ
ਟਿੱਕਾ ਵੀ ਲਾ ਲੈਂਦਾ ਵੇ ਨਾ ਗਗਨ।
ਟਿੱਕਾ ਲਾਇਆ ਤੂੰ ਆਈਬ੍ਰੋ ਬਣਾ ਦੇਖੋ ਤੇ ਮੈਂ ਤੁਹਾਨੂੰ
ਨਹੀਂ ਨਹੀਂ
ਉਹ ਗਾਣਾ ਲਾ
ਦੱਸਦੀ ਵੀ ਕੀ ਕੀ ਆਈ
ਕਾਲਾ ਟਿੱਕਾ ਕਾਲਾ ਟਿੱਕਾ ਲਾ ਕੇ
ਕੇ ਰੀਲ ਬਣਾਓ
ਕੀ ਕੁਛ ਐਡ
ਰੱਖਣਾ।
ਉਹ ਗਾਣਾ ਲਾ ਕੇ ਰੀਲ ਬਣਾਓ ਦੇ ਟਿੱਕੇ ਨਾਲ ਸਰਨਾ ਨਹੀਂ।
ਮੇਕਅਪ ਵੀ ਕਰ ਲੈ ਤੂੰ। ਤੇ ਤੁਹਾਨੂੰ ਮੈਂ ਦੱਸਦੀ ਵੀ ਆਪਾਂ ਮੇਕਅਪ ਦੇ ਪ੍ਰੋਡਕਟ ਜਿਹੜੇ ਕਿਹੜੇ ਕਿਹੜੇ ਅਸੀਂ ਇਸਤੇਮਾਲ ਕੀਤੇ ਫੇਸ ਤੇ ਤੇ ਦੇਖ ਸਕਦੇ ਹੋ ਵੀ ਆਈਬ੍ਰੋ ਵੀ ਬਣਾਏ ਹੋਏ ਅਸੀਂ।
ਵੈਰੀ ਲਾਈਟ
ਇਹ ਆਪਾਂ ਇੱਕੋ ਹੀ ਸਿਰਫ ਇੱਕ ਹੀ ਮੇਕਅਪ, ਇੱਕ ਹੀ ਪ੍ਰੋਡਕਟ ਲਿਆ, ਉਹਦੇ ਨਾਲ ਹੀ ਸਾਰਾ ਮੇਕਅਪ।
ਤੇ ਸਾਡੇ ਸਾਡੇ ਆਰਟਿਸਟ ਨਾਲ ਤਾਂ ਮਿਲਾਓ ਨਾ।
ਜਿਹੜੀਆਂ ਮੇਰੀਆਂ ਭੈਣਾਂ ਮੇਕਅਪ ਮਤਲਬ ਮਹਿੰਗਾ ਨਹੀਂ ਕਰਾਉਣਾ ਚਾਹੁੰਦੀਆਂ, ਸਿਰਫ ਤੁਸੀਂ ਇੱਕ ਲਿਪਸਟਿਕ ਲੈਣੀ, ਉਹਦੇ ਨਾਲ ਤੁਸੀਂ ਬਲਸ਼ਰ ਵੀ ਲਾ ਲੈਣਾ, ਤੁਸੀਂ ਉਹਦੇ ਨਾਲ ਹੀ ਆਈਬ੍ਰੋ ਵੀ ਬਣਾ ਲੈਣੇ ਤੇ ਲਿਪ ਸ਼ੇਡ
ਇਧਰ ਆਓ। ਹਾਂ ਹਾਂ,
ਮਹਾਨ ਸ਼ਖਸੀਅਤ ਨੂੰ ਤਾਂ ਮਿਲਾਓ।
ਦੇਖੋ ਮੇਰੀ ਬਹੁਤ ਹੀ ਵਧੀਆ ਲਿਪ ਸ਼ੇਡ।
ਮਹਾਨ ਸ਼ਖਸੀਅਤ। ਇਧਰ ਆਓ ਫਤਿਹ ਸਿੰਘ, ਇਹ ਹੈਗੇ ਸਾਡੇ ਮੇਕਅਪ ਆਰਟਿਸਟ।
ਆ ਜਾਓ ਮੇਰਾ ਮੇਕਅਪ ਆਰਟਿਸਟ।
ਆ ਦੇਖੋ, ਇਹ ਤੁਸੀਂ ਕੀ ਸੋਚ ਸਮਝ ਕੇ ਮੇਕਅਪ ਕੀਤਾ?
ਜੋਕਰ ਜੋਕਰ।
ਮੈਂ ਸਿਰਫ ਇਹਨਾਂ ਦੀ ਸੂਰਤ ਵੇਖ ਕੇ ਬੁੱਕ ਕਰ ਲਿਆ, ਮੈਨੂੰ ਲੱਗਦਾ ਇਹ ਆਪ ਬੜੇ ਸੋਹਣੇ ਨੇ ਤੇ ਮੈਨੂੰ ਵੀ ਸੋਹਣੀ ਬਣਾ ਦੇਣਗੇ।
ਨਹੀਂ ਮੈਨੂੰ ਦੱਸੋ, ਇਹ ਨੱਕ ਦੇ ਉੱਤੇ ਟਿੱਕਾ ਲਾਉਣ ਦਾ ਕੀ ਮਸਲਾ?
ਇਹ ਉਹ ਬਲਸ਼ਰ ਨਹੀਂ ਲਾਉਂਦੇ ਵੀ ਇੱਥੋਂ ਨੱਕ ਚਮਕੇ, ਉਹ ਵਾਲਾ ਬਲਸ਼ਰ ਲਾਇਆ ਹੋਇਆ।
ਇਹ ਤੇ ਇਹ ਤਾਂ ਦੱਸਿਆ ਗਿਆ ਵੀ ਇੱਥੇ ਭਰਵੱਟੇ ਹਨ, ਇੱਥੇ ਗੱਲਾਂ ਹਨ, ਇੱਥੇ ਨੱਕ ਹੈ।
ਤੁਸੀਂ ਬਲਸ਼ਰ ਵੀ ਲਿਪਸਟਿਕ ਦਾ ਹੀ ਲਾਣਾ, ਠੀਕ ਹੈ? ਉਰੇ ਵੀ ਬਲਸ਼ਰ ਲਿਪਸਟਿਕ ਦਾ ਹੀ ਲਾਣਾ ਹੈ।
ਸਿਰਫ ਇੱਕ ਪ੍ਰੋਡਕਟ ਲਓ, ਉਹ ਤੁਸੀਂ ਚਾਹੇ ਆਪਣੀ ਪਾਕਟ ਦੇ ਅਕੋਰਡਿੰਗ ਜਿਹੜਾ ਖਰੀਦ ਸਕਦੇ ਹੋ, ਚਾਹੇ 150 ਦੀ ਲਿਪਸਟਿਕ ਲੈ ਲਓ, ਚਾਹੇ 200 ਵਾਲੀ ਲੈ ਲਓ, ਚਾਹੇ 500 ਵਾਲੀ ਲੈ ਲਓ।
ਮੇਕਅਪ ਆਰਟਿਸਟ ਆਰਟਿਸਟ ਤੋਂ ਇੱਕ ਵੱਡੀ ਬਹੁਤ ਹੋ ਗਈ ਸੀਗੀ ਗਲਤੀ, ਉਹ ਇਹ ਹੋ ਗਈ ਸੀਗੀ ਕਿ ਪਹਿਲਾਂ ਉਹ ਆਈ ਸ਼ੈਡੋ ਦੇ ਨਾਲ ਹੀ ਮੇਰੇ ਲਿਪਸਟਿਕ ਲਾ ਰਹੇ ਸੀ, ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਤੁਸੀਂ ਲਿਪਸਟਿਕ ਯੂਜ਼ ਕਰੋ, ਫਿਰ ਉਹਨਾਂ ਨੇ ਲਿਪਸਟਿਕ ਯੂਜ਼ ਕਰਕੇ ਤੇ ਮੇਰਾ ਪਿਆਰਾ ਜਿਹਾ ਮੇਕਅਪ ਕੀਤਾ। ਦੇਖੋ ਬਹੁਤ ਹੀ
ਤੇ ਜੇ ਕੋਈ ਕੰਪਨੀਆਂ ਬਾਹਰੋਂ ਫਤਿਹ ਨੂੰ ਸਪਾਂਸਰਸ਼ਿਪ ਭੇਜਣਾ ਚਾਹੁੰਦੀਆਂ ਨੇ, ਸਾਡੇ ਬਹੁਤ ਹੀ ਵਧੀਆ ਆਰਟਿਸਟ, ਤੁਸੀਂ ਅੱਗੇ ਕਿਉਂਕਿ ਮੇਕਅਪ ਤੁਸੀਂ ਦੇਖ ਚੁੱਕੇ, ਫੇਲ ਕਰਤੇ ਆ ਸਾਰੇ, ਸਾਰੇ ਫੇਲ ਅੱਜ।
ਪਲੀਜ਼ ਪਲੀਜ਼ ਵੱਡੇ ਵੱਡੇ ਸੈਲੂਨ ਹੋ ਗਏ ਜਿਹੜੇ ਹੈਡ ਮਾਸਟਰ, ਮਤਲਬ ਸਾਰਿਆਂ ਨੂੰ ਫੇਲ ਕਰਤਾ। ਜਿੰਨੇ ਵੀ ਵੱਡੇ ਵੱਡੇ ਸੈਲੂਨ ਨੇ ਨਾ, ਜਿਹੜੇ ਵੱਡੇ ਵੱਡੇ ਐਕਟਰਾਂ ਨੇ ਰੱਖੇ ਹੋਏ ਨੇ ਨਾ ਉਹ ਸਾਰੇ ਫੇਲ ਕਰਤੇ ਫਤਿਹ ਨੇ ਅੱਜ।
ਵੱਡੇ ਵੱਡੇ ਸਲੂਨ ਫੇਲ ਹੋ ਗਏ ਫਤਿਹ ਅੱਗੇ, ਸੱਚੀ ਗੱਲ ਇਹ।
ਹਾਂਜੀ।
ਤੇ ਕਿਤੇ ਵੀ ਜਾਣ ਦੀ ਲੋੜ ਨਹੀਂ, ਨਾਲੇ ਹੋਮ ਸਰਵਿਸ ਦਿੰਦੇ ਆ, ਘਰੇ ਪਹੁੰਚ ਜਾਂਦੇ
ਘਰੇ ਪਹੁੰਚ ਨਾਲੇ ਪਿਆਰ ਦੇ ਨਾਲ ਕਰਨਗੇ ਮੇਕਅਪ ਐਦਾਂ ਨਹੀਂ ਹੈਗਾ ਕੋਈ।
ਆਪਣਾ ਜੂੜਾ ਕਰਨ ਦਾ ਟਾਈਮ ਨਹੀਂ ਤੇ ਲੋਕਾਂ ਦਾ ਮੇਕਅਪ ਬੜਾ ਹੀ ਪਈ ਕਰਦਾ।
ਆ ਤਾਂ ਮੈਂ ਤੁਹਾਡੇ ਮੂੰਹ ਤੇ ਪੱਕ ਜੂਗਾ।
ਨਹੀਂ ਹਾਂ ਸੱਚ ਇਹ ਸਵੈਟ ਪ੍ਰੂਫ ਹੈ ਚਾਹੇ ਤਾਂ ਜਿੰਨਾ ਮਰਜ਼ੀ ਪਸੀਨਾ ਆਈ ਜਾਏ ਮਜਾਲ ਲੱਥ ਜੇ।
ਕੀ ਹੋ ਜਾਏਗਾ? ਪੱਕ ਜੂਗਾ? ਪੱਕ ਵੀ ਜਾਂਦਾ ਹੁੰਦਾ ਪੂਰਾ ਇਹ। ਇਹਨੂੰ ਕਿੱਥੋਂ ਨੇ ਚੜਿਆ ਅੱਜ ਮੇਕਅਪ ਕਰਨ ਦਾ?
ਚੁਈ ਜਈ ਗੰਦੀ ਜਈ ਜੀ।
ਹੈਂ? ਚਲੋ ਕੰਮ ਕਰੋ ਫਿਰ ਚੱਲੀਏ। ਚਲੋ।
ਆ ਜੱਟਾ ਦੀ ਮੇਰੇ ਮਾਰ ਨਹੀਂ ਆ ਮੈਂ ਵੀ ਕਰਕੇ।
ਵਿਹਲੇ ਬੰਦੇ ਨੂੰ ਇਹੋ ਜਿਹੇ ਕੰਮ ਸੁੱਝਦੇ ਨੇ ਵਿਹਲੇ ਬੰਦੇ ਨੂੰ।
ਹੋਰ ਵਿਹਲੇ ਬੰਦਾ ਸ਼ੈਤਾਨ ਦਾ ਘਰ ਕਹਿੰਦੇ ਹੁੰਦੇ।
ਕਿਸੇ ਵੀ ਦੇ ਦੋ ਇੱਕ।
ਸ਼ਬੀ ਗੱਲ ਸੇ ਜਾਓ ਵੀ ਲੱਗਦਾ
ਕਿਸੇ ਵੀ ਦੇ ਦੋ ਇੱਕ ਹੁਣ। ਦੇ ਦੋ ਇੱਕ।
ਇਹ ਸਾਰੀ ਨਾ ਸਾਰੀ ਨਹੀਂ ਕੋਈ ਗੱਲ ਨਹੀਂ ਨਹੀਂ।
ਓਏ ਨਾ ਪੁੱਤ ਤੇਰਾ ਮੂੰਹ ਗੰਦਾ ਹੋ ਜਾਊਗਾ ਮੈਂ ਵਾਸ਼ ਕਰਕੇ ਲਾਉਂਗੀ ਉਹ ਨਹੀਂ ਖਾਣਾ।
ਮਤਲਬ ਵਿੱਚ ਕਹਿੰਦਾ ਮੈਂ ਲਾਉਣੀ ਹੁਣ।
ਨੋਜੀ ਤੇ ਲੱਗ ਗਈ। ਉਹ ਤੁਹਾਡੀ ਨੋਜੀ ਤੇ ਲਿਪਸਟਿਕ ਲੱਗ ਗਈ ਗੰਦਿਓ।
ਆ ਲੱਗ ਗਈ ਓਏ। ਨਾਲ ਮੇਕਅਪ ਆਰਟਿਸਟ ਕਿੱਸਾ ਵੀ ਲੈਂਦਾ।
ਮੇਕਅਪ ਆਰਟਿਸਟ ਕਿਸੇ ਵੀ ਦੇ ਕੇ ਜਾਂਦਾ ਫ੍ਰੀ ਚ ਬਿਨਾ ਪੈਸਿਆਂ ਤੋਂ।
ਕਿਸੇ ਲੈਂਦਾ ਹੁੰਦਾ। ਉਹ ਕਹਿੰਦਾ ਜੇ ਮੇਕਅਪ ਜ਼ਿਆਦਾ ਲੱਗ ਗਿਆ ਤਾਂ ਕਿਸੇ ਦੇ ਤੇ ਮੇਰੇ ਲਾ ਦੋ ਕਹਿੰਦਾ ਬਸ।
ਹਾਂ ਕਿਸੇ ਦਵਾਂਗੇ ਤੇ ਮੇਕਅਪ ਉਤਰ ਜਾਣਾ।
ਹੋਰ ਇਹੋ ਜਿਹੇ ਮੇਕਅਪ ਆਰਟਿਸਟ ਨੇ। ਚਲੋ ਜੀ ਅੱਜ ਸੰਡੇ ਆ ਤੇ ਸੰਡੇ ਮੰਡੇ ਟਿਊਜ਼ਡੇ ਹੋਇਆ ਪਿਆ, ਕੰਮ ਕੋਈ ਕੀਤਾ ਨਹੀਂ, ਸਵੇਰ ਦਾ ਲੰਗਰ ਖਾ ਕੇ ਬਸ ਏਦਾਂ ਹੀ ਫਿਰੀ ਜਾਂਦੇ ਆ।
ਗੰਦਾ ਬੱਚਾ।
ਯਾਰ ਉਹ ਵਾਸ਼ਰੂਮ ਦੇ ਪੈਪਾਂ 'ਚ ਬੜੀ ਸਮੈਲ ਆਉਂਦੀ ਅੱਜ ਫੇਰ ਮੀਂਹ ਪੈਣ ਕਰਕੇ। ਕੀ ਕਰੀਏ, ਸਾਡਾ ਤਾਂ ਆਹ ਬੜਾ ਜੱਬ ਖਾਨਾ ਏ।
ਪੈਪਾਂ ਹੀ ਕਢਵਾ ਕੇ।
ਹੋਰ ਪੈਪਾਂ ਹੀ ਪਟਾ ਸਾਡੇ ਬਸ ਹੁੰਦਾ। ਆਹ ਕੰਮ ਹੋ ਗਿਆ, ਟਿੱਕੇ ਨਾਲ ਸਰਨਾ ਨਹੀਂ, ਪਤਾ ਨਾ ਸਾਰਾ ਕੁਝ ਲਪੇਟਤਾ ਮੂੰਹ ਮੱਥਾ। ਹੂੰ ਪ੍ਰਧਾਨ ਸਾਹਿਬ ਤੁਸੀਂ ਪੱਖੇ ਸਾਫ਼ ਕਰਦੇ ਤੇ ਪੱਖੇ ਉੱਤੇ ਝਾੜੂ ਜਿਹਾ ਮਾਰ ਕੇ ਤੇ ਪੱਖਾ ਸਾਫ਼ ਹੋ ਗਿਆ।
ਹੂੰ।
ਏਦਾਂ ਏਦਾਂ ਪੱਖਾ ਸਾਫ਼ ਹੁੰਦਾ ਹੁੰਦਾ ਹੈ?
ਕੋਈ ਨਾ ਉਹ ਵੀ ਕਰ ਦਿੰਦੇ ਆਪਾਂ ਟੈਨਸ਼ਨ ਕਾਹਤੋਂ ਲੈਤੀ ਹੈ?
ਉਹਨੂੰ ਟੇਬਲ ਲੈ ਕੇ ਤੇ ਉਹ ਕਰੋ। ਹਾਏ ਯਾਰ, ਆਹ ਦੀਦੀ ਦਾ ਫੋਨ ਆਇਆ ਸੀ, ਦੀਦੀ ਦਾ ਤੇ ਨਾਪ ਲੈਣਾ, ਸੂਟ ਦੇ ਹੋਏ ਸਿਲਾਈ ਵਾਸਤੇ। ਛੇਤੀ ਕਰੋ, ਟੇਲਰ ਨੂੰ ਇੱਕ ਕਮੀਜ਼ ਵੀ ਫੜਾਉਣਾ ਏ। ਚਲੋ ਕਰੋ, ਜਵਾਕਾਂ ਨੂੰ ਉਠਾਓ ਅੰਦਰੋਂ ਸਾਰੇ, ਉੱਠੋ।
ਕੈਮਰੇ ਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ।
ਆਹ ਦੇਖੋ ਇਹ ਕੈਮਰੇ, ਇਹ ਉਹ ਲੋਕ ਨੇ ਜਿਹੜੇ ਸੋਸ਼ਲ ਮੀਡੀਆ ਤੇ ਆਉਣਾ ਨਹੀਂ ਚਾਹੁੰਦੇ ਹੈਗੇ। ਇਹ ਦੋਨੇ ਪਹਿਲਾਂ ਲੜਨਦੇ ਹਨ। ਇਹ ਸਾਡੇ ਵਾਲਾ ਕੰਮ ਮੇਰਾ ਤੇ ਗਗਨ ਵਾਲਾ।
ਲੜਦੇ ਥੋੜੀ ਸੀ ਪਿਆਰ ਕਰਦੇ ਸੀ ਦੇਖ।
ਨਾ ਨਾ, ਮੇਰਾ ਤੇ ਗਗਨ ਵਾਲਾ ਕੰਮ ਹੀ ਕਹਿੰਦੇ ਚੱਲ ਭਾਂਡੇ ਤਾਂ ਮਾਂਜਣੇ ਹੀ ਪੈਣੇ।
ਇਹ ਦੇਖੀ ਤੁਰ ਪਏ ਉਹ ਦੋਨੇ ਨੇ।
ਤੁਰ ਅਮਨ ਅੱਗੇ ਲਾ ਕੇ ਤੁਰ ਪਈ, ਗਗਨ ਹੌਲੀ ਹੌਲੀ ਤੁਰਨ ਦੀ ਵੀ ਬਚ ਜਾਂਗੇ। ਉਹ ਹੈ ਵੀ
ਅਮਰ ਰੁੱਸ ਗਈ।
ਨਹੀਂ ਉਹ ਤਾਂ ਇਹਨਾਂ ਵਿਚਾਰਿਆਂ ਦਾ ਵੀ ਕੀ ਹੈ ਸਰਕਾਰ ਉਹੀ ਗੱਲ ਦੇਸ਼ ਦੀਆਂ ਧੀਆਂ ਨਹੀਂ ਬਚਾ
ਹੋਰ
ਗਗਨ ਰੁੱਸ ਗਈ।
ਸਕਦੀ ਤੇ ਇਹਨਾਂ ਦਾ ਕੀ ਕਰਨਾ।
ਆ ਆ ਦੇਖੋ ਗਗਨ ਗੁੱਸੇ 'ਚ ਖਲੋਤਾ ਪੂਰਾ ਇਹ। ਇਹਨਾਂ ਦੇ ਫਰੈਂਡਸ ਬਹੁਤ ਹੁੰਦੇ ਫਾਲਤੂ।
ਹਾਂ ਇੱਕ ਆਵਾਜ਼ ਮਾਰਨੀ ਫਰੈਂਡਸ ਆ ਜਾਣੇ।
ਫਰੈਂਡਸ ਬਹੁਤ ਨੇ। ਗਗਨ ਜਿਹੜਾ ਤੂੰ ਏਦਾਂ ਹੱਸਣ ਦੇ ਚਾਂਬਲ ਚਾਂਬਲ ਕੇ ਤੇਰੀਆਂ ਨਾਸਾਂ ਚੰਗੀਆਂ ਪੈਣੀਆਂ
ਕਿਹੜਾ ਪਊਗਾ ਮੈਨੂੰ ਨਸਾ ਕੋਈ ਨਹੀਂ ਜੰਮਿਆ ਹੈਗਾ।
ਇਹਨਾਂ ਦੇ ਫਰੈਂਡਸ, ਇਹਨਾਂ ਦੇ ਫਰੈਂਡਸ।
ਅਜੇ ਤੱਕ ਕਿਸੇ ਨੇ ਮੇਰਾ ਅਸਲੀ ਰੂਪ ਨਹੀਂ ਵੇਖਿਆ ਹੈਗਾ।
ਹਾਂ, ਕੋਈ ਜੰਮਿਆ ਨਹੀਂ ਮਾਈ ਦਾ ਲਾਲ ਜਿਹੜਾ ਸਾਨੂੰ ਪੁੱਠਾ ਸਿੱਧਾ ਬੋਲ ਜੇ ਹਨਾ।
ਯੈਸ
ਹਾਂ।
ਕੀ ਕਹਿੰਦੇ?
ਜਦੋਂ ਤੱਕ ਅਸੀਂ ਸਹੀ ਆ ਕੋਈ ਜੰਮਿਆ ਨਹੀਂ ਜਿਹੜਾ ਸਾਨੂੰ ਬੋਲ ਜੇ।
ਗਗਨ ਕਿਹੜਾ ਗਾਣਾ ਫਤਿਹ ਕਿਹੜਾ ਲਾਉਂਦਾ?
ਹੈਂ?
ਕੋਈ ਜੰਮ ਪਿਆ ਸੂਰਮਾ
ਪੰਗਾ ਮਿੱਤਰਾਂ ਦੇ ਨਾਲ ਕੇਰਾ ਪੈਣ ਦੇ ਨੀ ਗੋਡੀਆਂ ਲਵਾ ਦੂ ਜੱਟ।
ਹਾਂ ਹਲੋ ਦੀ।
ਹੂੰ
ਇਸ ਟਾਈਮ ਅਸੀਂ ਖੜੇ ਹਾਂ ਸੰਗਰੂਰ ਦੀ ਮਸ਼ਹੂਰ ਕੋਲਾ ਪਾਰਕ 'ਚ।
ਹੂੰ
ਕੋਲਾ ਪਾਰਕ ਅੱਜ ਕਿਲਾ ਮਾਰਕੀਟ ਨਹੀਂ ਗਏ ਹੈਗੇ ਤੇ ਅੱਜ ਦਿਨ ਹੈਗਾ ਜੀ ਸੰਡੇ ਦਾ ਤੇ ਸੰਡੇ ਆਪਾਂ ਨੇ ਖੂਬ ਇੰਜੋਏ ਕੀਤਾ। ਗੁਰਦੁਆਰਾ ਸਾਹਿਬ ਜਾ ਕੇ ਸੇਵਾ ਕੀਤੀ ਤਾਂ ਉੱਥੋਂ ਸਿੱਧਾ ਆਪਾਂ ਨਿਕਲੇ ਆ ਬਾਹਰ ਆ ਗਏ। ਤਾਂ ਇੱਥੋਂ ਹੁਣ ਆਪਾਂ ਲੈ ਰਹੇ ਹਾਂ ਰੱਖੜੀਆਂ ਵਾਸਤੇ ਸਮਾਨ।
ਆਪਾਂ ਨੇ ਯਾਰ ਦਮੂ ਲੈਣ ਗਈ ਹੈ ਹੂੰ
ਆਪਾਂ ਲੈ ਰਹੇ ਦਮੂ ਹੋਰੀ ਲੈਣ ਗਏ ਹੋਏ ਨੇ ਤੇ ਸਾਡੀ ਬਾਸੀ ਫੈਮਿਲੀ ਪਹੁੰਚੀ ਹੋਈ ਅੰਦਰ ਇੱਧਰ ਰੈਸਟੋਰੈਂਟ ਤੇ ਮਿਠਾਈ ਮਠੂਈ ਲੈਣ ਤੇ ਫਤਿਹ ਮੂੰਹ ਅੱਡ ਅੱਡ ਕੇ ਕਹਿੰਦਾ ਮੈਂ ਕਾਜੂ ਕਤਲੀ ਖਾਣੀ ਤੇ ਮੈਂ ਮੋਤੀਚੂਰ ਦੇ ਲੱਡੂ ਖਾਣੇ।
ਹਾਂ ਮੰਗ ਕੇ ਖਾਂਦੇ ਨੇ ਫਿਰ।
ਮੰਗ ਕੇ ਖਾ ਰਹੇ ਨੇ। ਤੇ ਜਦੋਂ ਅਸੀਂ ਕਿਹਾ ਵੀ ਦਮੂ ਨੂੰ ਕੀ ਦੇਣਾ ਤਾਂ ਕਹਿੰਦੇ ਕੋਈ ਗੱਲ ਨਹੀਂ ਦੇਖਾਂਗੇ ਕੀ ਦੇਣਾ ਦਮੂ ਨੂੰ। ਤੇ ਪ੍ਰਧਾਨ ਸਾਹਿਬ ਦੇ ਅੱਜ ਆਪਾਂ ਮੂੰਹ ਤੇ ਕੈਮਰਾ ਲਾ ਰੱਖਿਆ ਤੇ ਪ੍ਰਧਾਨ ਸਾਹਿਬ ਦੇ ਸ਼ਬਦ ਖਤਮ ਹੋ ਚੁੱਕੇ ਨੇ।
ਮੈਨੂੰ ਸੰਗ ਲੱਗਣ ਲੱਗ ਜਾਂਦੀ ਹੈ ਫੋਨ ਕੈਮਰੇ ਦੇ ਅੱਗੇ।
ਓ ਮਾਈ ਗੋਡ ਕਿਹਾ ਤਾਂ ਹੈਗਾ ਸੀ ਸੋਸ਼ਲ ਮੀਡੀਆ ਤੇ ਜਿਹੜੇ ਬੰਦੇ ਨਹੀਂ ਆਉਂਦੇ ਵੇਖਿਆ ਨਾ ਉਹ ਦੋ ਭਲਾ ਉਹ ਵੀ ਦੋ ਸਕੇ ਭਰਾ ਹੋਣਗੇ ਤੁਹਾਡੇ ਵਾਂਗੂ।
ਹੂੰ।
ਆਹੋ। ਸਕੇ ਭਰਾ ਇੱਕੋ ਘਰ ਵਿਆਹ ਛੜੇ ਮੈਨੂੰ ਲੱਗਦਾ ਉਹ ਵੀ।
ਇੱਕੋ ਘਰ ਵਿਆਹ ਮੈਨੂੰ ਲੱਗਦਾ ਸਹੀ ਗੱਲ ਹੈ ਤਾਂ ਹੀ ਤਾਂ ਢੇਰੀ ਢਾਕ ਤੁਰ ਪਏ ਅੱਗੇ ਵੀ ਚੱਲ ਮੜਾ ਘਰ ਤੇ ਜਾਣਾ ਹੀ ਪੈਣਾ।
ਹੋਰ।
ਤੇ ਬੜੀ ਰੌਣਕ ਬਾਜ਼ਾਰ 'ਚ ਯਾਰ ਤੇ ਅਸੀਂ ਇਹ ਚੀਜ਼ ਸੋਚਣ ਦੇ ਹਾਂ ਵੀ ਲਾਈਟ ਚੱਲਣ ਦੀ ਕੈਮਰੇ ਦੀ। ਕਹਿੰਦਾ ਲਾਈਟ ਕਿੱਥੋਂ ਚੱਲਦੀ ਕੈਮਰੇ ਦੀ?
ਬੰਦ ਕਰਕੇ ਕਰ।
ਲੈ। ਤੇ ਮੈਂ ਤੇ ਗਗਨ ਨਾ ਆਲੇ ਦੁਆਲੇ ਦਾ ਮਾਹੌਲ ਦੇਖ ਕੇ ਤੇ ਇਹ ਸੋਚਣ ਦਈ ਹਾਂ ਵੀ ਤਿਉਹਾਰ ਬਣੇ ਸੀ ਹਨਾ ਪਤਾ ਨਹੀਂ ਆੜਾ ਰੱਖੜੀ ਵਾਲਾ ਬਣਿਆ ਸੀ ਤੇ ਬਾਬਾ ਨਾਨਕ ਹਨਾ ਗੁਰੂ ਨਾਨਕ ਦੇਵ ਜੀ ਨੇ ਚਲਾਇਆ ਸੀ ਨਾ। ਤੇ ਉਹਨਾਂ ਦਾ ਮਤਲਬ ਕੁਝ ਹੋਰ ਸੀ। ਹੁਣ ਪਤਾ ਨਹੀਂ ਅਸੀਂ ਗਲਤ ਆ ਕਿ ਸਹੀ ਆ ਬਹੁਤੇ ਇੱਥੇ ਸਵਾਲ ਵੀ ਉੱਠ ਜਾਣ ਭਾਵੇਂ ਹਨਾ।
ਹੂੰ ਬਹੁਤੇ ਵਿਦਵਾਨ ਵੀ ਨਹੀਂ ਹੈਗੇ ਅਸੀਂ ਵੀ ਸਾਨੂੰ ਸਭ ਕੁਝ ਪਤਾ ਇਸ ਚੀਜ਼ ਬਾਰੇ।
ਤੇ ਯਾਰ ਅਸੀਂ ਇਹ ਸੋਚਦੇ ਹਾਂ ਵੀ ਹਾਂ ਸਾਨੂੰ ਸਭ ਕੁਝ ਪਤਾ ਪਰ ਅਸੀਂ ਹਾਂ ਵੀ ਇੱਕ ਅਸੀਂ ਇਹ ਗੱਲ ਕਰਦੇ ਪਏ ਸੀ ਵੀ ਕਈਆਂ ਦੇ ਘਰਾਂ ਦੇ ਵਿੱਚੋਂ ਜਾਣ ਦਾ ਨਾ ਵੀ ਕਿਰਾਇਆ ਵੀ ਬੜੀ ਮੁਸ਼ਕਲ ਨਾਲ ਮਿਲਦਾ ਹਨਾ।
ਬਸ ਇੱਕ ਜਨਰਲੀ ਗੱਲ ਕਰ ਰਹੇ ਹਾਂ ਆਪਾਂ
ਤੇ ਕਈ ਜਿਵੇਂ ਹੁਣ ਭੈਣਾਂ ਕੋਲ ਜਾਂਦੀਆਂ ਨੇ ਤੇ ਉਹ ਪਹਿਲਾਂ ਤਾਂ ਘਰੋਂ ਬੜੀ ਮੁਸ਼ਕਲ ਨਾਲ ਜਾਂਦੀਆਂ ਪਹਿਲਾਂ ਤਾਂ ਘਰ ਦੇ ਉਹਨਾਂ ਨੂੰ ਵੀ ਓਨੇ ਕੀ ਖਰਚਾ ਦਿੰਦੇ ਆ ਵੀ ਜਿੰਨਾ ਕੁ ਤੁਸੀਂ ਜਾਣਾ ਬਸ ਇੱਕ ਮਿਠਾਈ ਦੇ ਡੱਬੇ ਦੇ ਪੈਸੇ ਹਨਾ ਜਾਂ ਕਿਰਾਇਆ ਕਰੂਇਆ ਹਨਾ। ਤੇ ਗਾਹਾਂ ਜਿਵੇਂ ਹੁਣ ਕਈ ਭੈਣਾਂ ਸੁਖੀ ਹੁੰਦੀਆਂ ਨੇ ਤੇ ਗਾਹਾਂ ਉਹਨਾਂ ਦੇ ਭਰਾਵਾਂ ਦੇ ਕੋਲ ਉਨੀ ਕੁ ਆਮਦਨ ਹੁੰਦੀ ਹੈ ਨਾ ਤਾਂ ਉਹ ਭਰਾਵਾਂ ਨੂੰ ਵੀ ਕਿਤੇ ਨਾ ਕਿਤੇ ਟੈਨਸ਼ਨ ਪੈ ਜਾਂਦੀ ਵੀ ਭੈਣਾਂ ਨੇ ਆਉਣਾ ਰੱਖੜੀ ਤੇ ਵੀ ਕੀ ਦੇਣਾ। ਤੇ ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਪਲੀਜ਼ ਸਾਰਿਆਂ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਵੀ ਯਾਰ ਜਿਹੜਾ ਤਿਉਹਾਰ ਉਹਨੂੰ ਤਿਉਹਾਰ ਦੀ ਤਰ੍ਹਾਂ ਹੀ ਮਨਾਓ ਬਸ ਵੀ ਲੈਣ ਦੇਣ ਦੇ ਵਿੱਚ ਨਾ ਪਾਓ ਤੁਸੀਂ ਵੀ ਜੇ ਮੈਂ ਰੱਖੜੀ ਬੰਨਣ ਚੱਲੀ ਆ ਤਾਂ ਮੇਰਾ ਭਰਾ ਮੈਨੂੰ ਵਧੀਆ ਸੂਟ ਹੀ ਦੇਵੇ ਤੇ ਤਾਂ ਹੀ ਮੈਂ ਖੁਸ਼ ਹਾਂ ਜਾਂ ਮੈਨੂੰ ਵਧੀਆ ਪੈਸਾ ਗਣ ਦੇਵੇ ਫੇਰ ਹੀ ਮੈਂ ਖੁਸ਼ ਹਾਂ ਨਾ।
ਬਾਕੀ ਅੱਜ ਦੇ ਟਾਈਮ 'ਚ ਅਮਨ ਸਾਰੇ ਹੀ ਸਿਆਣੇ ਨੇ।
ਨਹੀਂ ਯਾਰ ਫੇਰ ਵੀ ਕਈ ਭਰਾ- ਭੈਣ ਭਰਾ ਦੇ ਰਿਸ਼ਤੇ ਜਿਹੜੇ ਇਹਨਾਂ ਕੋਲ ਟੁੱਟ ਜਾਂਦੇ ਆ ਦੇਣ ਲੈਣ ਪਿੱਛੇ ਹੀ ਵੀ ਮੈਂ ਗਈ ਸੀ ਮੈਂ ਤਾਂ 2000 ਦਾ ਖਰਚਾ ਕਰਕੇ ਗਈ
ਤੇ
ਹਾਂਜੀ।
ਅੱਗੋਂ ਦਿੱਤਾ ਕਿ 500 ਰੁਪਈਆ। ਇਹਨਾਂ ਗੱਲਾਂ ਕਰ ਤੋਂ ਨਾ ਵਧੀਆ ਨਹੀਂ ਲੱਗਦਾ ਹੈਗਾ ਕਈ ਵਾਰ ਬੰਦਾ ਅਚਾਨਕ ਵੀ ਨਹੀਂ ਜਾਂਦਾ ਕਿਤੇ ਕੋਈ ਰੱਖੜੀ ਲੈ
ਹੂੰ
ਚਲੋ ਫਤਿਹ।
ਕੇ ਜਾਂ ਕੋਈ ਇਦਾਂ ਵੀ ਅਗਲਾ ਕਹਿੰਦਾ ਕਿ ਲੈਣ ਦੇ ਮਾਰੇ ਆ ਗਏ ਹਨਾ।
ਹੂੰ
ਤੇ ਬਾਕੀ ਗੱਲਾਂ ਤੁਹਾਡੇ ਨਾਲ ਬਾਅਦ ਚ ਕਰਦੇ ਆਂ ਬਹੁਤੇ ਸਿਆਣੇ
ਹਾਂਜੀ ਕੀ ਲੈ ਕੇ ਆਏ ਫਿਰ?
ਹੂੰ
ਕੀ ਲੈ ਕੇ ਆਏ ਫਿਰ?
ਤਾਂ ਨਹੀਂ ਬਾਕੀ ਤੁਸੀਂ ਆਪਣੀ ਸਲਾਹ ਜ਼ਰੂਰ ਦਿਓ ਵੀ ਤੁਹਾਨੂੰ ਕਿਵੇਂ ਦੀ ਲੱਗੀ ਸਾਡੀ ਸੋਚ
ਲੈ ਉਹਦਾ ਉਹਦਾ ਟੈਗ ਕਰਾ ਰਹੀ ਸੀਗੇ ਹੌਲੀ।
ਨਹੀਂ ਫਿਰ ਦੱਸਿਆ ਨਹੀਂ ਉਹਨਾਂ ਤੁਹਾਨੂੰ?
ਘਟੀਆ ਲੱਗੀ ਕਿ ਵਧੀਆ ਲੱਗੀ। ਹੂੰ ਹੂੰ।
ਕਿ ਕੀ ਲੈ ਕੇ ਆਏ ਆ?
ਚੱਲੀਏ ਆਪਾਂ ਹੁਣ।
ਤੇ ਮਠਿਆਈ ਕਿੱਥੇ ਜੇ?
ਹੁਣ ਇਹ ਗੱਲ ਫਿਰ ਗਲਤ ਹੈ।
ਕਾਜੂ ਕਤਲੀ ਨੇ ਹੁਣ।
ਓਏ ਸਿੱਧੂ ਦੀ ਗੱਡੀ ਅੱਗੇ ਗਾਈ
ਡਿੱਗੀ ਚ।
ਡਿੱਗੀ ਚੜਾਤੀ
ਹੂੰ।
ਗਾਈ ਸਿੱਧੂ ਮੂਸੇਵਾਲੇ ਦੀ ਗੱਡੀ ਅੱਗੇ ਉਹ ਦੇਖੋ ਗਾਇਸ ਉਹ ਦੇਖੋ ਅੱਗੇ।
ਗਾਇਸ ਹਾਂ ਓਏ।
ਉਹ ਹਾਂ ਇਹ ਕੀ ਲਿਖਿਆ ਉਹਦੇ ਤੇ?
ਸਹੀ ਗੱਲ ਮੜਾ ਹਰ।
ਮਡਾਹਰ।
ਤੁਹਾਡੇ ਆਉਣ ਤੋਂ ਪਹਿਲਾਂ ਹੀ ਬਹੁਤ ਸਾਰਾ ਗੱਲਾਂ ਡਿਸਕਸ ਕਰ ਲਈਆਂ।
ਕਰ ਲਿਆ।
ਅਰੇ welcome to another vlog channel subscribe ਕਰੇ ਸ਼ੇਅਰ ਕਰ ਲਾਈਕ ਕਮੈਂਟ ਬਾਸੀ ਕਰਿਓ ਅੱਜ ਮੈਂ ਚੱਲ ਅੱਜ ਮੈਂ ਗਿਆ ਸੀ ਸੁਨਾਮ ਕੁਛ ਕਰਨ ਮੰਮਾ ਦੇ ਸ਼ੂਟ ਜਿਹੜੇ ਰੋਜ਼ ਜਾਂਦੀ ਜਿਹੜੀ ਮੰਮਾ ਮੰਮਾ ਇੱਧਰ ਜਿਹੜੇ ਅਸੀਂ ਜਿਹੜੇ ਉਹ ਬਾਹਰ ਦੇ ਦੇਸ਼ਾਂ ਸ਼ੂਟ ਭੇਜਣੇ ਨੇ ਮੰਮਾ ਪੈਕ ਕਰ ਹਨਾ ਮੰਮਾ?
ਉੱਪਰ ਕਰ। ਉੱਪਰ ਕਰ। ਦਮਣਾ ਤੈਅ ਲਾ ਹੂੰ।
ਅੱਜ ਮੈਂ ਖੁਦ ਹੀ ਵਲੌਗ ਬਣਾਣਾ ਮੈਂ ਖੇਡਦੇ ਖੇਡਦੀ ਸੀ।
ਵੈਰੀ ਗੁੱਡ ਬਹੁਤ ਸਿਆਣਾ ਮੇਰਾ ਪੁੱਤ ਫਿਰ।
ਮੈਂ ਖੇਡਦੇ ਖੇਡਦੀ ਫੋਨ 'ਚ ਵੜਿਆ ਵਲੌਗ ਖੋਲਦਾ।
ਦਮਨ ਇਹਨੂੰ ਫੋਲਡ ਕਰ ਪੁੱਤ। ਵੈਰੀ ਗੁੱਡ
ਉਹਨਾਂ ਨੂੰ ਮੰਮਾ ਮੰਮਾ ਦਾ ਕਹਿਣਾ ਆ ਮੰਮਾ ਆ ਗਏ ਦੇਖੋ ਆਈ
ਗਾਇਸ
ਆ ਪਾਪਾ ਆ ਗਏ। ਪਾਪਾ ਰੋਜ਼ ਗੁੱਸੇ 'ਚ ਹੀ ਰਹਿੰਦਾ। ਅਸੀਂ ਤਾਂ ਪਾਪਾ ਦੇ ਪੰਗੇ ਪੰਗੇ ਨਹੀਂ ਫਿਰ ਮੈਨੂੰ ਆ ਕੇ ਬੋਲਦੇ ਪਾਪਾ ਤੂੰ ਆਹੀ ਏਦਾਂ। ਕੁਛ ਬੋਲੋ। ਕੁਛ ਬੋਲੋ। ਮੈਂ
ਬੋਲੋ ਪਾਪਾ ਬੋਲੋ।
ਮੈਂ ਛਿੱਤਰ ਲਾਉਣੇ ਨੇ ਫਤਿਹ ਦੇ ਹੁਣ ਥੋੜੀ ਦੇਰ ਬਾਅਦ।
ਆਏ ਤੇ ਫਿਰ ਤੁਹਾਡੇ ਪੰਗੇ।
ਹੈਂ?
ਔਰ ਇਹ ਜਿਹੜੇ ਪੰਗੇ ਨੇ ਤੁਹਾਡੇ ਫਿਰ ਤੁਸੀਂ ਫਤਿਹ ਚਿੱਤਰ ਰੋਜ਼ ਲਾ ਦਿੰਦੇ ਫ੍ਰੀ ਫੰਡ ਜੀ। ਕੋਈ ਗੱਲ ਨਹੀਂ ਕੋਈ ਬਾਤ ਨਹੀਂ।
ਛਿੱਤਰ ਲਾਉਣੇ ਪੈਂਦੇ ਨੇ ਕੀ ਕਰੀਏ?
ਹੂੰ।
ਆਈ ਹੁਣ ਤੈਨੂੰ ਮੈਂ ਦਿਖਾ ਕੇ ਨਾ ਕਿੱਧਰ ਆ ਗਏ ਨਾ ਦੇਖੋ ਕੀ ਕਰੀ ਜਾਂਦਾ ਹੈ। ਅੱਗੋਂ ਸਾਡੇ ਘਰ ਇੱਕ ਵਰਕਰ ਰੱਖ ਰੱਖਿਆ ਬਲੂ ਟੀ-ਸ਼ਰਟ ਵਾਲਾ। ਅਮਾ ਤੁਸੀਂ ਇੱਧਰ ਕੀ ਕਰ ਰਹੇ ਹੋ?
ਉਹ ਮੈਂ ਕੁਛ ਨਹੀਂ ਕਰ ਰਹੀ ਵੇ।